ਕਹਿੰਦੇ ਨੇ ਮਸੀਹ ਐਵੇਂ ਗਾਉਂਦੇ ਰਹਿੰਦੇ ਆ, ਸਾਡੇ ਲਾਗੇ ਰੌਲਾ ਐਵੇਂ ਪਾਉਂਦੇ ਰਹਿੰਦੇ ਆ। ਕਹਿੰਦੇ ਨੇ ਮਸੀਹ ਐਵੇਂ ਗਾਉਂਦੇ ਰਹਿੰਦੇ ਆ, ਸਾਡੇ ਲਾਗੇ ਰੌਲਾ ਐਵੇਂ ਪਾਉਂਦੇ ਰਹਿੰਦੇ ਆ। ਪਤਾ ਲੱਗੂ ਜਦੋਂ ਪਛਤਾਉਣਾ ਪੈ ਜੂਗਾ, ਪਤਾ ਲੱਗੂ ਜਦੋਂ ਪਛਤਾਉਣਾ ਪੈ ਜੂਗਾ। ਯਿਸੂ ਆਪਣੀ ਆਪਣੀ ਹਾਂ ਆਪਣੀ ਕਲੀਸਿਆ ਉਠਾ ਕੇ ਲੈ ਜੂਗਾ। ਯਿਸੂ ਆਪਣੀ ਕਲੀਸਿਆ ਉਠਾ ਕੇ ਲੈ ਜੂਗਾ। ਯਿਸੂ ਆਪਣੀ ਹਾਂ ਆਪਣੀ ਆਪਣੀ ਕਲੀਸਿਆ ਉਠਾ ਕੇ ਲੈ ਜੂਗਾ। ਹਾਲੇਲੂਇਆ, ਹਾਲੇਲੂਇਆ। ਜਿਹੜੇ ਅੱਜ ਕਹਿੰਦੇ ਆ ਨਾ, ਇਹ ਸਾਡੇ ਲਾਗੇ ਢੋਲਕੀਆਂ ਕੁੱਟਦੇ ਆ, ਇਹ ਹਾਲੇਲੂਇਆ ਦੇ ਨਾਰੇ ਲਾਉਂਦੇ ਆ, ਇਹ ਸਵੇਰ ਨਹੀਂ ਵੇਖਦੇ, ਇਹ ਸ਼ਾਮ ਨਹੀਂ ਵੇਖਦੇ, ਉਸ ਦਿਨ ਉਹ ਰੋਣਗੇ, ਉਹ ਰੋਣਗੇ। ਇਹ ਤਾਂ ਸਾਡੇ ਘਰ ਆਏ ਸੀ ਸੱਦਾ ਲੈ ਕੇ ਵੀ ਸੁਧਰ ਜਾਓ, ਇਹ ਤਾਂ ਆਏ ਸੀ ਵੀ ਤੁਸੀਂ ਬਚ ਜਾਓਗੇ, ਪ੍ਰਭੂ ਤੁਹਾਨੂੰ ਪਿਆਰ ਕਰਦਾ। ਉਸ ਦਿਨ ਅਸੀਂ ਇਹਨਾਂ ਦੇ ਲਈ ਬੂਹਾ ਭੇੜ ਦਿੱਤਾ ਸੀ, ਉਸ ਦਿਨ ਅਸੀਂ ਇਹਨਾਂ ਨੂੰ ਗਾਲਾਂ ਕੱਢੀਆਂ ਸੀ। ਕਾਸ਼ ਉਹ ਦਿਨ ਮੁੜ ਆਵੇ, ਕਾਸ਼ ਉਹ ਸਮਾਂ ਮੁੜ ਆਵੇ ਕਿ ਅਸੀਂ ਇਹਨਾਂ ਨੂੰ ਪਾਣੀ ਦਾ ਗਲਾਸ ਦਿੱਤਾ ਹੁੰਦਾ ਤੇ ਅੱਜ ਅਸੀਂ ਵੀ ਇਹਨਾਂ ਦੇ ਨਾਲ ਚਲੇ ਜਾਂਦੇ। ਹਾਲੇਲੂਇਆ। ਉਸ ਦਿਨ ਉਹ ਕਹਿਣਗੇ, ਵਾਕਿਆ ਹੀ ਇਹ ਧਰਮੀ ਬੰਦੇ ਸੀ, ਵਾਕਿਆ ਹੀ ਇਹਨਾਂ ਦੀਆਂ ਲਿਖਤਾਂ ਜੋ ਪਰਮੇਸ਼ਰ ਨੇ ਕਹੀਆਂ ਸੀ ਉਹ ਸੱਚੀਆਂ। ਉਸ ਦਿਨ ਉਹ ਜਾਣਨਗੇ। ਹਾਲੇਲੂਇਆ।